ਸਹਿਆ ਨਹੀਂ ਜਾਣਾ। ਅੱਜ ਮਾਂ ਨੂੰ, ਅੱਜ ਬਾਪ ਨੂੰ ਤੂੰ ਕਹਿ ਨਹੀਂ ਰਿਹਾ। ਪੜ੍ਹਿਆ ਲਿਖਿਆ ਬੱਚੇ ਗੁਰਬਾਣੀ ਪੜ੍ਹ, ਮੋਬਾਈਲਾਂ ਤੇ ਵਿਚਾਰ ਸੁਣ ਕੀ ਕਹਿੰਦੀ ਹੈ ਗੁਰਬਾਣੀ। ਉਹ ਕੀ ਹੈ ਜੀ ਗੁਰਬਾਣੀ ਤੇ ਜਮਾਂ ਦੀ ਮਾਤ ਤੈਨੂੰ ਪੈਣੀ ਹੈ। ਇਹ ਕਾਹਤੋਂ ਕਿਹਾ ਗੁਰੂ ਸਾਹਿਬ ਨੇ, ਇਨਸਾਨ ਜਮ ਕਾ ਠੇਕਾ ਬੁਰਾ ਹੈ, ਉਹ ਨਹੀਂ ਸਹਿਆ ਇੱਕ ਜੋ ਸਾਧੂ ਮੋਹਿ ਮਿਲਿਓ ਤਿਨ ਲੀਆ ਅੰਚਲ ਇੱਕ ਸਾਧੂ ਮਿਲਿਆ ਕਬੀਰ ਨੂੰ, ਕਬੀਰ ਜੀ ਸਾਧੂ ਨੂੰ ਮਿਲ ਕੇ ਉਹਨਾਂ ਦੀਆਂ ਗੱਲਾਂ ਮੰਨੀਆਂ, ਗੱਲਾਂ ਮੰਨ ਕੇ ਰੱਬ ਵਾਲੀਆਂ ਕਬੀਰ ਜੀ ਰੱਬ ਬਣ ਗਏ।
ਜਾਏ। ਅੰਚਲ ਲਾਏ।
ਇੱਕ ਇੱਕ ਮਾਂ ਮਿਲੀ ਰੱਬ ਵਰਗੀ ਭਗਤ ਫਰੀਦ ਨੂੰ, ਮਾਂ ਦੀਆਂ ਗੱਲਾਂ ਮੰਨੀਆਂ ਭਗਤ ਫਰੀਦ ਨੇ, ਭਗਤ ਫਰੀਦ ਰੱਬ ਬਣ ਗਿਆ। ਅੱਜ ਨਾਮਦੇਵ ਦੀ ਮਾਂ ਕਹਿੰਦੀ ਹੈ, ਵੇ ਨਾਮਦੇਵ ਪੁੱਤ, ਰਾਜਾ ਤੈਨੂੰ ਕਹਿੰਦਾ ਗਊ ਜਿਉਂਦੀ ਕਰਦੇ, ਤੇ ਤੂੰ ਇਹ ਹੋਣਾ ਨਹੀਂ। ਰਾਜਾ ਤੈਨੂੰ ਕਹਿੰਦਾ ਤੂੰ ਖੁਦਾ ਖੁਦਾ ਦਾ ਜਾਪ ਕਰ ਲੈ, ਰਾਮ ਰਾਮ ਛੱਡ ਦੇ। ਵੇ ਪੁੱਤ ਇਹ ਕੰਮ ਠੀਕ ਆ, ਤੂੰ ਮੇਰਾ ਮੇਰਾ ਅੱਖੀਆਂ ਦਾ ਇੱਕੋ ਇੱਕ ਪੁੱਤ ਹੈ, ਇੱਕੋ ਇੱਕ ਅੱਖੀਆਂ ਦਾ ਤਾਰਾ ਹੈ। ਜੇ ਤੇ ਤੂੰ ਜਹਾਨਾਂ ਤੁਰ ਗਿਆ, ਮੈਂ ਕਿਹਦੇ ਸਹਾਰੇ ਦਿਨ ਕੱਟੂੰਗੀ ਪੁੱਤ?
ਵਾਹਿਗੁਰੂ।
ਤੂੰ ਖੁਦਾ ਖੁਦਾ ਦਾ ਜਾਪ ਕਰ ਲੈ, ਰਾਮ ਰਾਮ ਛੱਡ ਦੇ। ਉਹ ਵੀ ਮਾਂ ਸੀ, ਕਹਿੰਦਾ ਮਾਂ ਮੈਨੂੰ ਕੱਚੀ ਸਿੱਖਿਆ ਨਾ ਦੇ। ਅੱਜ ਮਾਂ ਪੁੱਤ ਨੂੰ ਸਿੱਖਿਆ ਕਹੀ ਦਿੰਦੀ ਹੈ, ਪੁੱਤ ਆ ਲੈ ਆ ਦੁੱਧ ਦਾ ਡੋਲੂ ਲੈ, ਆ ਫਲਾਣੇ ਬਾਬੇ ਤੇ ਜਾਇਆ ਜਾ, ਹੁਣ ਤੂੰ ਫਲਾਣੇ ਤੇ ਜਾਇਆ, ਅੱਜ ਦਸਵੀਂ ਹੈ, ਅੱਜ ਚੌਦਾਂ ਹੈ, ਅੱਜ ਫਲਾਣਾ ਹੈ, ਢਿਮਕਾ ਹੈ, ਹਨੂਮਾਨ ਦੇ ਜਾਇਆ। ਅੱਜ ਮਾਂ ਹੈ ਜੀ। ਕੱਚਾ ਕੱਚੀ ਸੰਗਤ ਬੰਦੇ ਨੂੰ ਡੋਬ ਦਿੰਦੀ ਹੈ, ਕੱਚੀ ਸਿੱਖਿਆ ਇਨਸਾਨ ਨੂੰ ਖਤਮ ਕਰ ਦਿੰਦੀ ਹੈ। ਉਹ ਮਾਂ ਇੱਕ ਭਾਗਾਂ ਵਾਲੀ ਮਾਂ ਕਿਤੇ ਮਿਲ ਜਾਵੇ ਜਿਹੜੀ ਕਹੇ ਪੁੱਤ। ਉਹ ਮਾਵਾਂ ਵੀ ਨੇ ਇੱਥੇ ਜਿਨ੍ਹਾਂ ਨੇ ਟੋਟੇ ਕਰਾ ਕਰਾ ਬੱਚਿਆਂ ਦੇ ਗਲਾਂ 'ਚ ਝੋਲੀਆਂ 'ਚ ਪਵਾ ਲਏ, ਪਰ ਧਰਮ ਨਹੀਂ ਛੱਡਿਆ, ਆਪਣਾ ਧਰਮ ਨਹੀਂ ਛੱਡਿਆ। ਸਾਹਿਬਜ਼ਾਦਿਆਂ ਨੇ ਨੀਹਾਂ 'ਚ ਆਪਾ ਵਾਰਤਾ, ਪਰ ਧਰਮ ਨਹੀਂ ਛੱਡਿਆ। ਬੜਾ ਕਿਹਾ ਜਾਂਦਾ ਸੀ ਤੁਹਾਨੂੰ ਤੁਹਾਨੂੰ ਪੈਸੇ ਮੋਹਰਾਂ, ਧਨ ਦੌਲਤ ਜਗੀਰਾਂ ਤੁਹਾਨੂੰ ਦੇਵਾਂਗੇ, ਹੂਰਾਂ ਦੇਵਾਂਗੇ, ਤੁਹਾਨੂੰ ਰਾਜ ਭਾਗ ਦੇਵਾਂਗੇ। ਸਾਹਿਬਜ਼ਾਦੇ ਸੱਤ ਸਾਲ ਤੇ ਨੌ ਸਾਲ ਦੀ ਉਮਰ ਦੇ ਵਿੱਚ ਕਹਿ ਰਹੇ ਨੇ ਸਰਕਾਰ ਨੂੰ, ਐ ਸਰਕਾਰੇ, ਐ ਤੇਰੀਆਂ ਸੁੱਖ ਸਹੂਲਤਾਂ ਅਸੀਂ ਜੁੱਤੀ ਦੀ ਨੋਕ ਨਾਲ ਠੁਕਰਾਉਂਦੇ ਹਾਂ।
ਵਾਹਿਗੁਰੂ।
ਉਹ ਉਹ ਵੀ ਇਨਸਾਨ ਸੀ, ਉਹ ਉਹ ਵੀ ਉਹ ਨਿੱਕੇ ਨਿੱਕੇ ਬੱਚੇ ਸੀ। ਸਾਡੀ ਉਮਰ ਸੱਤਰ ਸਾਲ ਦੀ ਹੋ ਗਈ, ਨਾ ਗਾਤਰਾ, ਨਾ ਕਿਰਪਾਨ, ਨਾ ਪਾਠ, ਨਾ ਨਿਤਨੇਮ, ਤੇ ਨਾ ਕਿਸੇ ਬੱਚੇ ਨੂੰ ਆਪ ਨਹੀਂ ਤੁਰਿਆ ਕਿਸੇ ਬੰਨੇ ਤੇ ਕਿਸੇ ਨੂੰ ਕੀ ਕਰੂਗਾ।
ਮਾਂ ਆਪ ਨਹੀਂ ਤੁਰੀ ਕਿਸੇ ਪਾਸੇ, ਆਪਣੇ ਪਰਿਵਾਰ ਨੂੰ ਕਿਵੇਂ ਰੱਬ ਨਾਲ ਜੋੜੂਗੀ? ਆਪ ਵੀ ਡੁੱਬੀ ਤੇ ਪਰਿਵਾਰ ਵੀ ਡੁੱਬਦਾ ਸਾਰਾ। ਬਾਝ ਗੁਰੂ ਡੁੱਬਾ ਸੰਸਾਰ। ਤੂੰ ਇੱਕ ਘਰ ਦੀ ਗੱਲ ਨਾ ਕਰ, ਇੱਕ ਮਾਂ ਦੇ ਤਿੰਨ ਬੱਚੇ, ਦੋ ਬੱਚੇ, ਇੱਕ ਪਤੀ, ਇੱਕ ਪਤਨੀ, ਇੱਕ ਪਰਿਵਾਰ ਵੀ ਇਹ ਡੁੱਬਦਾ ਹੈ। ਗੁਰੂ ਜੀ ਕਹਿੰਦੇ ਗੁਰੂ ਤੋਂ ਬਿਨਾਂ ਸਾਰਾ ਸੰਸਾਰ ਹੀ ਡੁੱਬੂਗਾ। ਤਿਤ ਸਰਬ ਰਲੈ ਭਈਲੇ ਨਿਵਾਸਾ, ਪਾਣੀ ਪਾਵਕ ਤਿਨਹਿ ਕੀਆ, ਪੰਕਜ ਮੋ ਪਗ ਨਹੀਂ ਚਾਲੇ, ਹਮ ਦੇਖਾ ਤਹ।
ਪੀਅਲੇ।
ਆਪਣੀ ਮਤ ਵਰਤਣ ਵਾਲਾ ਇਨਸਾਨ ਕਦੇ ਵੀ ਗੁਰੂ ਦੀ ਖੁਸ਼ੀ ਨਹੀਂ ਪ੍ਰਾਪਤ ਕਰ ਸਕਦਾ। ਇਹ ਗੱਲ ਯਾਦ ਰੱਖਿਓ, ਦੁਨੀਆ ਨੂੰ ਖੁਸ਼ ਕਰਨ ਵਾਲਾ ਇਨਸਾਨ ਭਾਵੇਂ ਕੋਈ ਵੀ ਹੋਵੇ, ਚਾਹੇ ਕਥਾਵਾਚਕ ਹੈ, ਚਾਹੇ ਰਾਗੀ ਹੈ, ਢਾਡੀ ਹੈ, ਸੰਤ ਹੈ, ਮਹਾਂਪੁਰਸ਼ ਹੈ, ਲੋਕਾਂ ਨੂੰ ਖੁਸ਼ ਕਰਨ ਵਾਲਾ ਕਦੇ ਵੀ ਗੁਰੂ ਦੀ ਖੁਸ਼ੀ ਨਹੀਂ ਲੈ ਸਕਦਾ।
ਵਾਹਿਗੁਰੂ।
ਸਾਡੇ ਪੰਦਰਾਂ ਭਗਤ ਹੋਏ ਨੇ, ਉਹਨਾਂ ਨੇ ਰੱਬ ਨੂੰ ਖੁਸ਼ ਕੀਤਾ, ਦੁਨੀਆ ਨੂੰ ਨਹੀਂ। ਕੋਈ ਸੰਗਲਾਂ ਨਾਲ ਬੰਨ੍ਹਦਾ ਸੀ, ਕੋਈ ਬੇੜੀਆਂ ਪਾਉਂਦਾ ਸੀ, ਕੋਈ ਸਾਧ ਸੰਗਤ ਜੀ ਅੱਗ 'ਚ ਸੁੱਟਦਾ ਸੀ, ਕੋਈ ਲੋੜ ਲੋੜ ਕੇ ਕਮਰੇ 'ਚ ਬੰਦ ਕਰਦਾ ਸੀ। ਦੁਨੀਆ ਦੀ ਪਰਵਾਹ ਨਹੀਂ ਕੀਤੀ। ਭਗਤਾਂ ਤੇ ਸਾਰੀਆਂ ਜੋੜ ਕੇ ਦੇਣਾ।
ਜੋੜ ਦੇਣਾ ਆਇਆ।
ਅਸੀਂ ਗੁਰੂ ਦੀ ਮੱਤ ਲੈਣੀ ਹੈ, ਅਸੀਂ ਲੋਕਾਂ ਪਿੱਛੇ ਨਹੀਂ ਲੱਗਣਾ। ਅਸੀਂ ਗੁਰੂ ਦੀ ਗੱਲ ਮੰਨਣੀ ਹੈ ਤੇ ਦੂਜੇ ਨੂੰ ਕਹਿਣੀ ਹੈ। ਜੇ ਕੋ ਬੋਲੇ ਸੱਚ ਕੂੜਾ, ਜਿਹਦੇ ਅੰਦਰ ਜ਼ਿਆਦਾ ਕੂੜਾ ਹੁੰਦਾ ਨਾ, ਭਰਿਆ ਹੁੰਦਾ, ਉਹ ਨਹੀਂ ਗੱਲ ਚੱਲਦਾ। ਜਿਨ੍ਹਾਂ ਤੇ ਕਿਰਪਾ ਹੁੰਦੀ ਹੈ ਰੱਬ ਦੀ, ਪਰਮੇਸ਼ਰ ਦੀ, ਉਹ ਬਾਣੀ ਦੀ ਗੱਲ ਮੰਨ ਕੇ ਝੱਲ ਲੈਂਦੇ ਨੇ ਵੀ ਇਹ ਕਿਹੜਾ ਬਾਬੇ ਕਿਹੜਾ ਆਪਣੇ ਕੋਲੋਂ ਬੋਲਦਾ ਹੈ, ਇਹ ਤਾਂ ਗੁਰੂ ਦੀਆਂ ਗੱਲਾਂ ਨੇ, ਇਹ ਤਾਂ ਪਰਮੇਸ਼ਰ ਦੀਆਂ ਗੱਲਾਂ ਨੇ, ਸਾਨੂੰ ਸਾਰਿਆਂ ਨੂੰ ਮੰਨਣੀ ਚਾਹੀਦੀ ਹੈ। ਜਿਹਦੇ ਮਾੜੇ ਕਰਮ ਹੋਣ ਉਹ ਕਹੂਗਾ ਇਹਨਾਂ ਨੂੰ ਜ਼ਿਆਦਾ ਪਤਾ, ਸਾਨੂੰ ਨਹੀਂ ਪਤਾ। ਭਾਈ ਸਾਡੀ ਡਿਊਟੀ ਹੈ। ਆਓ ਇੱਕ ਮਹਾਂਪੁਰਖ ਕਹਾਉਣ ਵਾਲਾ, ਰੱਬ ਦਾ ਪਿਆਰਾ ਕਹਾਉਣ ਵਾਲਾ। ਇੱਥੇ ਸਾਧ ਸੰਗਤ ਜੀ ਕਿਸੇ ਨੂੰ ਮੁਆਫੀ ਨਹੀਂ ਹੈ। ਮਨ ਕਰਕੇ, ਤਨ ਕਰਕੇ, ਧਨ ਕਰਕੇ ਗੁਰੂ ਨੂੰ ਆਪਾ ਅਰਪਣ ਕਰਿਆ ਜੇ ਕਿਸੇ ਨੇ, ਉਹਦਾ ਪਾਰ ਉਤਾਰਾ ਹੋਊਗਾ, ਬਾਕੀਆਂ ਦਾ ਨਹੀਂ। ਹਾਂ, ਉਹ ਗੁਰੂ ਦੀ ਮਰਜ਼ੀ ਹੈ। ਪ੍ਰਭ ਭਾਵੈ ਤਾਂ ਪਤਿਤ ਉਧਾਰੈ। ਪਰਮੇਸ਼ਰ ਨੂੰ ਭਾ ਜਾਵੇ ਇੱਕ ਕੰਜਰੀ ਗਣਕਾ, ਉਹਦੇ ਕਿਰਪਾ ਹੋ ਗਈ, ਸੂਆ ਪੜਾਵਤ ਗਣਕਾ ਤਰੀ। ਤੋਤੇ ਨੂੰ ਰਾਮ ਰਾਮ ਕਹਾਉਂਦੀ ਗਣਕਾ ਦਾ ਪਾਰ ਉਤਾਰਾ ਹੋ ਗਿਆ। ਅੱਜ ਕਿਸੇ ਗੁਰਮੁਖ ਨੇ ਕਿਹਾ ਵੀ ਭਾਈ, ਉਹ ਕਹਿੰਦਾ ਮੈਂ ਘਰ ਬਣਾਉਣਾ, ਕਿਸੇ ਸਾਧੂ ਸੰਤ ਮਹਾਂਪੁਰਸ਼ ਕਿਸੇ ਗੁਰਸਿੱਖ ਕੋਲ ਆਵਾ ਜਾਂਦੇ ਹੀ ਆ ਵੀ ਅਸੀਂ ਘਰ ਬਣਾਉਣਾ ਜੀ, ਅਰਦਾਸ ਬੇਨਤੀ ਕਰੋ। ਉਹ ਕਹਿੰਦੇ ਘਰ ਬਣਾਉਣਾ ਤੇ ਭਾਈ ਕਹਿੰਦੇ ਹਾਂ। ਕਹਿੰਦੇ ਭਾਈ ਜਿਹੜਾ ਦਿਹਾੜੀਆ ਬਜਰੀ ਪਾਊਗਾ ਉਹਨੂੰ ਵੀ ਕਹੇ ਵਾਹਿਗੁਰੂ ਵਾਹਿਗੁਰੂ ਕਰੇ, ਜਿਹੜਾ ਸੀਮਿੰਟ ਪਾਊਗਾ ਉਹਨੂੰ ਵੀ ਕਹੇ ਭਾਈ ਸਤਨਾਮ ਵਾਹਿਗੁਰੂ ਮੂਲ ਮੰਤਰ ਕਰੇ, ਜਿਹੜਾ ਇੱਟਾਂ ਲਾਊਗਾ ਉਹਨੂੰ ਵੀ ਕਹੇ ਭਾਈ ਵਾਹਿਗੁਰੂ ਵਾਹਿਗੁਰੂ ਕਰੇ। ਤੇ ਇੱਕ ਨੂੰ ਸਾਧ ਸੰਗਤ ਜੀ ਪ੍ਰਚਾਰਕ ਨੂੰ ਤਕਲੀਫ ਹੋ ਗਈ, ਕਹਿੰਦੇ ਏਦਾਂ ਦਾ ਨਾਮ ਹੁੰਦਾ ਕੋਈ?
ਕਿਤੇ ਇੱਟਾਂ ਨਾਲ ਵੀ ਨਾਮ ਸੁਣਦੀਆਂ ਹੁੰਦੀਆਂ ਨੇ, ਕਿਤੇ ਰੇਤਾ ਬਜਰੀ ਨਾਲ ਵੀ ਨਾਮ ਜਪੀਦਾ। ਹੁਣ ਜੇ ਉਹ ਪ੍ਰਚਾਰਕ ਉਦੋਂ ਹੁੰਦਾ ਨਾ, ਜਦੋਂ ਗਣਕਾ ਉਹਨੂੰ ਤੋਤਾ ਦਿੱਤਾ ਸੀ ਕਿਸੇ ਸਾਧੂ ਨੇ, ਲੈ ਭਾਈ ਇਹਨੂੰ ਰਾਮ ਰਾਮ ਕਹਾਇਆ ਕਰੋ, ਤੇਰਾ ਭਲਾ ਹੋ ਜੂ। ਉਹਨੇ ਉਦੋਂ ਬੋਲ ਪੈਣਾ ਸੀ ਵੀ ਤੋਤੇ ਨੂੰ ਰਾਮ ਰਾਮ ਕਹਾਉਣ ਨਾਲ ਕੀ ਭਲਾ ਹੋਊਗਾ, ਰੋਟੀ ਲੈ ਜੂਗੀ, ਘਰ ਸਿੱਧਰਿਆ ਜਾਊਗਾ, ਨਿਆਣੇ ਪੜ੍ਹਾਈ ਕਰ ਲੈਣਗੇ। ਉਹਨੇ ਉਦੋਂ ਵੀ ਬੋਲ ਪੈਣਾ ਸੀ, ਉਹਨੇ ਉਦੋਂ ਵੀ ਬੋਲ ਪੈਣਾ ਸੀ ਜਦੋਂ ਅਜਾਮਲ ਨੂੰ ਕਿਹਾ ਸੀ ਨਾ, ਅਜਾਮਲ ਕਹਿੰਦਾ ਮੈਨੂੰ ਮੈਂ ਗੁਨਾਹ ਕਰ ਬੈਠਿਆ ਤੇ ਸੰਤੋ ਮਹਾਂਪੁਰਖੋ ਮੈਨੂੰ ਬਖਸ਼ ਲਓ। ਕਹਿੰਦੇ ਵੀ ਤੂੰ ਗੁਨਾਹਗਾਰ ਬਹੁਤ ਵੱਡਾ, ਪਾਪ ਬੜੇ ਕੀਤੇ ਨੇ ਤੈਂ, ਤੂੰ ਨਹੀਂ ਬਖਸ਼ਿਆ ਜਾਣਾ। ਕਹਿੰਦਾ ਜਿਵੇਂ ਮਰਜ਼ੀ ਕਰੋ ਮੈਨੂੰ ਬਖਸ਼ ਲਓ। ਕਹਿੰਦੇ ਚੰਗਾ ਇੱਕ ਕੰਮ ਕਰ ਲਈ, ਆਪਦੇ ਪੁੱਤਰ ਦਾ ਨਾਮ ਨਰੈਣ ਰੱਖ ਲਈ, ਤੇਰਾ ਭਲਾ ਹੋ ਜਾਊ। ਗੁਰਬਾਣੀ ਨੇ ਮੰਨਿਆ ਇਹ ਗੱਲ। ਮੈਂ ਗੁਰੂ ਗ੍ਰੰਥ ਸਾਹਿਬ ਜੀ ਤੋਂ ਸਾਡੇ ਪਾਠੀ ਜਨ ਗ੍ਰੰਥੀ ਜਨ ਸਤਿਕਾਰਯੋਗ ਨੇ ਬੈਠੇ ਨੇ, ਜਿਨ੍ਹਾਂ ਨੇ ਪਾਠ ਕੀਤਾ ਉਹ ਵੀ ਤੁਹਾਡੇ 'ਚ ਵੀ ਕੋਈ ਸਾਡੇ ਬਾਬਾ ਜੀ ਜਸਵੀਰ ਸਿੰਘ ਗੁਰਦੁਆਰਾ ਸਾਹਿਬ ਤੋਂ ਆਏ ਨੇ, ਵੀ ਬੈਠੇ ਨੇ, ਇਹਨਾਂ ਦੀ ਬਾਣੀ ਦੇ ਬੜਾ ਸਤਿਕਾਰ ਕਰਦੇ ਨੇ ਗੁਰੂ ਗ੍ਰੰਥ ਸਾਹਿਬ ਜੀ ਦਾ। ਮੇਰਾ ਦਿਲ 'ਚ ਦਿਲੋਂ ਇਹਨਾਂ ਲਈ ਬਹੁਤ ਸਤਿਕਾਰ ਹੈ, ਗੁਰੂ ਗ੍ਰੰਥ ਸਾਹਿਬ ਜੀ ਨਾਲ ਇਹਨਾਂ ਦਾ ਬਹੁਤ ਪਿਆਰ ਹੈ। ਸਾਧ ਸੰਗਤ ਜੀ, ਅਸੀਂ ਗੁਰੂ ਦੀ ਗੱਲ ਮੰਨਣ ਵਾਸਤੇ ਸੰਸਾਰ ਤੇ ਆਏ ਹਾਂ, ਲੋਕਾਂ ਦੀ ਨਹੀਂ। ਮਹਾਰਾਜ ਦੇ ਘਰਦਿਆਂ ਦੀ ਵੀ ਛੱਡਣੀ ਹੈ, ਆਂਢੀ ਗੁਆਂਢੀ ਵੀ ਛੱਡਣੇ ਨੇ, ਸਕੇ ਸੰਬੰਧੀ ਵੀ ਛੱਡਣੇ ਨੇ। ਰੌਲਾ ਨਹੀਂ ਪਾਉਣਾ ਕਿਸੇ ਲੜਨਾ, ਕਿਸੇ ਲੜਨਾ ਨਹੀਂ ਕਿਸੇ ਨਾਲ, ਪ੍ਰੀਤੀ ਛੱਡਣੀ ਅੰਦਰਲੀ। ਵੀਰ ਸਿੱਖ ਸਾਖਾ ਬਹੁਤੇ ਕੀਏ ਕੇਸੋ ਕੀਓ ਨਾ, ਬਹੁਤੇ ਮਿੱਤਰ ਨਹੀਂ ਬਣਾਉਣੇ, ਮਿੱਤਰ ਬਣਾਉਣੇ ਤਾਂ ਰੱਬ ਦੀ ਗੱਲ ਭੁੱਲ ਛੱਡਣੀ ਪਊਗੀ, ਕਿਉਂਕਿ ਰੱਬ ਦੀ ਗੱਲ ਸੱਚੀ ਸੁਣਨ ਨੂੰ ਤਿਆਰ ਨਹੀਂ ਕੋਈ। ਪਰ ਪਰਵਾਹ ਨਾ ਕਰੋ, ਜਿਹੜਾ ਰੱਬ ਦਾ ਗੁਰੂ ਦਾ ਬਣ ਗਿਆ ਉਹਨਾਂ ਨੂੰ ਕੋਈ ਪਰਵਾਹ ਨਹੀਂ, ਚਾਹੇ ਘਰ ਦੇ ਰਸ ਜਾਣ।
ਵਾਹਿਗੁਰੂ।
ਆਓ ਆਪਣੀ ਵਿਚਾਰ ਸੀਗੀ, ਸਮਾਂ ਵੀ ਨੇੜੇ ਲੱਗ ਗਿਆ। ਅਜਾਮਲ ਨੂੰ ਕਹਿੰਦੇ ਤੂੰ ਨਰੈਣ ਰੱਖ ਲੈ, ਆਪਦੇ ਪੁੱਤਰ ਦਾ ਨਾਮ ਨਰੈਣ ਰੱਖ ਲੈ, ਤੇਰਾ ਭਲਾ ਹੋ ਜੂ। ਹੈ ਤਾਂ ਤੂੰ ਗੁਨਾਹਗਾਰ ਬੰਦਾ, ਪਰ ਚੱਲ ਕੋਈ ਨਹੀਂ, ਤੂੰ ਚੱਲ ਕੇ ਆਇਆ, ਤੇਰਾ ਭਲਾ ਹੋ ਜਾਊਗਾ। ਜੇ ਉਹ ਪ੍ਰਚਾਰਕ ਉਦੋਂ ਹੁੰਦਾ ਨਾ, ਉਹਨੇ ਰੌਲਾ ਪਾਉਣਾ ਸੀ ਵੀ ਆਹ ਭੂਪਣਾ ਸਾਧ ਬੜਾ ਖਰਾਬ ਹੈ, ਬੜਾ ਕੰਜਰ ਹੈ, ਇਹਨੂੰ ਕੀ ਪਤਾ ਪੁੱਤਰ ਦਾ ਨਾਮ ਨਰੈਣ ਨਾਲ ਰੱਖਣ ਨਾਲ ਜੇ ਭਲਾ ਹੁੰਦਾ ਹੋਵੇ। ਲੋਕ ਤਾਂ ਰਾਮ ਰਾਮ ਰੱਖੀ ਫਿਰਦਾ, ਕੋਈ ਸਤਨਾਮ ਰੱਖੀ ਫਿਰਦਾ, ਕੋਈ ਵਾਹਿਗੁਰੂ ਰੱਖੀ ਫਿਰਦਾ, ਕੋਈ ਨਾਮ ਰੱਖੀ ਫਿਰਦਾ, ਸਭ ਦਾ ਭਲਾ ਹੋ ਜੂ। ਏਦਾਂ ਦੀ ਗੱਲ ਨਹੀਂ ਹੁੰਦੀ। ਕਿਸੇ ਬਖਸ਼ੇ ਹੋਏ ਇਨਸਾਨ ਦੇ ਮੁਖ ਚੋਂ ਨਿਕਲਿਆ ਹੋਇਆ ਤੀਰ ਸਾਧ ਸੰਗਤ ਜੀ ਜਨਮਾਂ ਜਨਮਾਂਤਰਾਂ ਦੇ ਦੁੱਖ ਕੱਟ ਦਿੰਦਾ ਹੈ।
ਵਾਹਿਗੁਰੂ।
ਕੋਟ ਅਪਰਾਧ ਸਾਧ ਸੰਗ ਮਿਟੈ, ਸੰਤ ਕਿਰਪਾ ਤੇ ਜਮ ਤੇ ਛੂਟੈ। ਕਿਸੇ ਗੁਰਮੁਖ ਦੀ ਅਭਿਆਸ ਬੰਦਗੀ ਕੀਤੀ ਹੋਵੇ, ਉਹ ਕਹਿ ਦੇਵੇ ਲਗਾ ਬਈ ਤੂੰ ਕੋਠੇ ਤੇ ਖੜ ਕੇ ਕੂਕਾਂ ਮਾਰਿਆ ਕਰ। ਬੰਦਗੀ ਵਾਲਾ ਕਹਿ ਦੇਵੇ ਕੋਠੇ ਚੜ੍ਹ ਕੇ ਕੂਕਾਂ ਮਾਰਿਆ ਕਰ, ਉਹਦਾ ਭਲਾ ਹੋ ਜਾਊਗਾ। ਉਹ ਬੰਦਗੀ ਵਾਲੇ ਨੇ ਬੋਲਿਆ, ਅਸੀਂ ਗੰਦਮੰਦ ਦੇ ਪੁਤਲੇ ਆ, ਸਾਨੂੰ ਇਹ ਸਮਝ ਨਹੀਂ ਆਉਣੀ। ਉਹ ਬਾਲਮੀਕ ਬਟਵਾਰਾ, ਜਿਹਨੂੰ ਬਟਵਾਰਾ ਆਖਿਆ ਬਾਣੀ ਚ, ਬਾਟਾਂ ਤੇ ਮਾਰ ਕਰਨ ਵਾਲਾ ਧਾੜਵੀ ਸਾਧੂ ਮਿਲੇ, ਕਹਿੰਦੇ ਮੇਰਾ ਭਲਾ ਕਰ ਦੋ ਜੀ। ਕਹਿੰਦੇ ਤੇਰਾ ਭਲਾ, ਤੂੰ ਗੁਨਾਹਗਾਰ ਬੰਦਾ, ਅਨੇਕਾਂ ਸੈਂਕੜੇ ਤੂੰ ਕਤਲ ਕੀਤੇ, ਮਾਵਾਂ ਦੇ ਪੁੱਤ ਗਵਾਤੇ, ਕਿੰਨੀਆਂ ਭੈਣਾਂ ਵਿਧਵਾ ਕਰਤੀਆਂ, ਰੰਡੀਆਂ ਕਰਤੀਆਂ, ਤੂੰ ਭਲਾ ਚਾਹੁੰਦਾ, ਤੇਰਾ ਨਹੀਂ ਭਲਾ ਹੋਣਾ। ਚਰਨੀ ਪੈ ਗਿਆ, ਮਹਾਂਪੁਰਖੋ ਅੱਜ ਤੋਂ ਬਾਅਦ ਮੈਂ ਕੁਕਰਮ ਛੱਡੇ, ਮੈਨੂੰ ਪਛਤਾਵਾ ਹੋ ਰਿਹਾ, ਮੈਂ ਬੜਾ ਗੁਨਾਹਗਾਰ ਹਾਂ, ਜੇ ਤੁਸੀਂ ਮੈਨੂੰ ਬਖਸ਼ ਲਓ ਨਾ, ਮੇਰਾ ਗਰੀਬ ਦਾ ਭਲਾ ਹੋ ਜਾਊ। ਕਹਿੰਦੇ ਠੀਕ ਹੈ, ਪਾਣੀ ਦੀਆਂ ਚੋਲੀਆਂ ਭਰ, ਗੁਨਾਹ ਨਹੀਂ ਕਰਦਾ। ਅੱਗੇ ਇਹ ਪਾਣੀ ਦੀਆਂ ਚੋਲੀਆਂ ਭਰਾਉਂਦੇ ਹੁੰਦੇ। ਕਹਿੰਦੇ ਜੀ ਲਓ ਛੱਡਿਆ, ਮੈਂ ਗੁਨਾਹ ਨਹੀਂ ਕਰਦਾ ਜੀ। ਕਹਿੰਦੇ ਚੰਗਾ, ਐ ਇੱਥੇ ਬਹਿ ਜਾ ਜੰਗਲ 'ਚ, ਮਰਾਂ ਮਰਾਂ ਦਾ ਜਾਪ ਸ਼ੁਰੂ ਕਰ ਦੇ। ਰਾਮ ਰਾਮ ਦਾ ਜਾਪ ਨਹੀਂ ਦਿੱਤਾ, ਮਰਾਂ ਮਰਾਂ ਦਾ। ਦੱਸੋ ਮਰਾਂ ਮਰਾਂ ਕਿਹੜਾ ਨਾਮ ਹੈ? ਮਰਾਂ ਮਰਾਂ ਕੋਈ ਰਾਮ ਨਾਮ ਹੈ? ਪਰ ਸਾਧੂਆਂ ਦੇ ਬਚਨ ਮਹਾਂਪੁਰਖਾਂ ਦੇ। ਸਾਧ ਸੰਗਤ ਜੀ, ਮਰਾਂ ਮਰਾਂ ਤੋਂ ਰਾਮ ਰਾਮ ਸ਼ੁਰੂ ਹੋ ਗਿਆ। ਬੋਲੋ ਸਤਨਾਮ ਸਾਨੂੰ ਤੇ ਪੰਜ ਪਿਆਰਿਆਂ ਨੇ, ਗੁਰੂ ਗ੍ਰੰਥ ਸਾਹਿਬ ਜੀ ਨੇ, ਸਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ, ਗੁਰੂ ਨਾਨਕ ਨੇ ਆਪ ਸਾਨੂੰ ਮੂਲ ਮੰਤਰ ਬਖਸ਼ਿਆ, ਆਪ ਗੁਰਮੰਤਰ ਬਖਸ਼ਿਆ, ਸਾਨੂੰ ਗੁਰਤਾਜ ਨੇ ਪੰਜ ਪਿਆਰੇ।
ਸ਼੍ਰੀ ਵਾਹਿਗੁਰੂ ਜੀ।
ਅਸੀਂ ਸਾਧ ਸੰਗਤ ਜੀ ਉੱਤੇ ਭਰੋਸਾ ਛੱਡ ਕੇ ਕੋਈ ਕਾਲੀ ਦੇਵੀ ਦੇ ਮੰਤਰ ਕੱਢਦਾ, ਕੋਈ ਸਾਧ ਸੰਗਤ ਜੀ ਕੋਈ ਧੂਣੇ ਤਪੀ ਜਾਂਦਾ, ਕੋਈ ਹੋਮਨ ਕਰੀ ਜਾਂਦਾ, ਕੋਈ ਚਲੀਸੇ ਕੱਢੀ ਜਾਂਦਾ, ਕੋਈ ਖਵਾਜੇ ਦੇ ਨਾਮ ਚਲੀਸੇ ਕੱਢੀ ਜਾਂਦਾ, ਸਾਧ ਕੋਈ ਹਨੂਮਾਨ ਦੇ ਸਾਧ ਚਲੀਸੇ ਕੱਢੀ ਜਾਂਦਾ। ਸੁਣੋ, ਗੁਰੂ ਤੇ ਭਰੋਸੇ ਨਹੀਂ। ਸਾਧ ਸੰਗਤ ਉਹ ਬੰਦਾ ਫਿਰ ਡੁੱਬਿਆ, ਅੱਜ ਵੀ ਡੁੱਬਿਆ, ਕੱਲ੍ਹ ਵੀ ਡੁੱਬਿਆ, ਉਹਨਾਂ ਨਾਲ ਲੱਗਣ ਵਾਲੇ ਵੀ ਡੁੱਬ ਜਾਣੇ ਨੇ। ਇੱਥੇ ਫੁੱਲ ਵਾਂਗੂ ਦੀਂਹਦਾ ਚੰਗਾ। ਆਓ ਕਿ ਮਹਾਂਪੁਰਖ ਨਾਮ ਜਪਦਾ, ਭਗਤੀ ਕਰਦਾ, ਕੋਈ ਧਨਾਢ ਘਰ ਵਾਲੇ ਨੇ, ਉਹਨਾਂ ਨੂੰ ਘਰ ਜਾ ਕੇ ਪ੍ਰਸਾਦਾ ਪਾਣੀ ਛਕਾਉਂਦੇ ਨੇ। ਕਹਿੰਦੇ ਬਾਬਾ ਜੀ ਤੁਹਾਨੂੰ ਅਸੀਂ ਘਰ ਜਾ ਕੇ ਪ੍ਰਸਾਦਾ ਛਕਾਉਂਦੇ ਹਾਂ, ਸਾਨੂੰ ਟਾਈਮ ਘੱਟ ਹੈ, ਸਾਡੇ ਘਰੇ ਹੀ ਆ ਜਾਓ। ਸੁਣੋ ਭਾਈ ਸਾਰੇ ਇਕਾਗਰ ਚਿੱਤ ਹੋ ਕੇ ਸੁਣਨ ਵਾਲੀ ਗੱਲ ਹੈ। ਉਹ ਸਾਧੂ ਨੂੰ, ਮਹਾਂਪੁਰਖ ਨੂੰ ਆਪਣੇ ਘਰੇ ਜਾਏ, ਚਵਾਰੇ ਦੇ ਵਿੱਚ ਆਸਣ ਲਾਤਾ ਉੱਪਰ, ਦੋ ਟਾਈਮ ਤਿੰਨ ਟਾਈਮ ਉਹਨਾਂ ਨੂੰ ਖੀਰ, ਦੁੱਧ, ਪਾਣੀ, ਸਾਰਾ ਕੁਸੈਰਾ ਵਗੈਰਾ ਜੋ ਸੀ ਦਿਆ ਕਰਨ। ਹੁਣ ਸਾਧ ਸੰਗਤ ਜੀ ਹੁਣ ਭੋਜਨ ਪਾਣੀ ਚੰਗਾ ਛਕਿਆ ਕਰੇ, ਪੇਟ ਭਰ ਕੇ ਛਕ ਲਿਆ ਕਰੇ। ਤੇ ਹੁਣ ਜਦੋਂ ਪੇਟ ਭਰ ਕੇ ਛਕਿਆ ਤੇ ਨੀਂਦ ਸਭ ਨੂੰ ਪਤਾ, ਸਾਡੇ ਪਾਠੀਆਂ ਸਿੰਘਾਂ ਨੂੰ, ਗ੍ਰੰਥੀਆਂ ਨੂੰ, ਅਭਿਆਸੀਆਂ ਨੂੰ ਸਭ ਨੂੰ ਪਤਾ, ਜਿਹਦੇ ਇੱਕ ਰੋਟੀ ਦੋ ਰੋਟੀਆਂ ਵੱਧ ਖਾਧੀਆਂ ਜਾਣ ਉਹਦੇ ਨਿਤਨੇਮ ਨਹੀਂ ਪੂਰਾ ਹੁੰਦਾ।
ਬਾਣੀ ਨਹੀਂ ਚੰਗੀ ਤਰ੍ਹਾਂ ਪੜ੍ਹ ਹੁੰਦੀ, ਰੌਲ ਨਹੀਂ ਚੰਗੀ ਤਰ੍ਹਾਂ ਲੱਗਦੀ। ਅੰਨ ਅੰਨ ਹੈ ਹੀ ਨੇਸਤੀ ਦਾ ਕੰਮ। ਜਿਹੜੇ ਸਿੱਖ ਨੇ, ਸਾਧੂ ਨੇ, ਸੰਤ ਨੇ, ਅਭਿਆਸੀ ਨੇ, ਚੰਗੇ ਪਾਠੀ ਨੇ, ਉਹ ਰੌਲ ਤੇ ਬੈਠਣ ਵੇਲੇ ਇੱਕ ਪ੍ਰਸਾਦਾ ਘੱਟ ਸਕਣਗੇ, ਨੇਸਤੀ ਨਾ ਪਵੇ, ਆਲਸ ਨਾ ਪਵੇ। ਹੁਣ ਵੱਧ ਪ੍ਰਸਾਦਾ ਪਾਣੀ ਵੱਧ ਸਕਿਆ। ਸਾਧ ਸੰਗਤ ਜੀ, ਪੇਟ ਭਰਿਓ ਪਸ਼ੂਆ ਜਿਉ ਸੋਇਓ, ਮਾਨੁਖ ਜਨਮ ਹੈ ਹਾਰਿਓ। ਬਾਣੀ ਕਹਿੰਦੀ ਹੈ ਪੇਟ ਭਰ ਕੇ ਪਸ਼ੂਆਂ ਵਾਂਗੂ ਸੁੱਤਾ ਪਿਆ ਰਹਿਣਾ, ਤੇਰਾ ਜਨਮ ਹਾਰ ਗਿਆ ਬੰਦਿਆ। ਬੋਲੋ ਸਤਨਾਮ।
ਵਾਹਿਗੁਰੂ ਜੀ।
ਉਹਨੇ ਦੁਨੀਆ ਤੋੜੇ ਬੰਦਨਾ, ਅੰਨ ਪਾਣੀ ਥੋੜਾ ਖਾਇਆ, ਤੂੰ ਬਖਸ਼ੀਸੀ ਅਗਲਾ, ਨਿਤ ਦੇਵੈ ਚੜੇ ਸਵਾਇਆ। ਤੂੰ ਗੁਰੂ ਦੀ ਗੱਲ ਮੰਨਣ ਨੂੰ ਤੁਰ ਤੇ ਅੱਗੋਂ ਅਗਲਾ ਕੌਣ ਹੈ ਬਖਸ਼ੀਸ਼ ਕਰਨ ਵਾਲਾ? ਫਿਰ ਪਰਮੇਸ਼ਰ ਹੈ। ਤੂੰ ਅੰਨ ਘੱਟ ਖਾ ਕੇ ਸਿਮਰਨ ਕਰ, ਉਹ ਚ ਸਹਾਈ ਪਰਮੇਸ਼ਰ ਨੇ ਫਿਰ ਆਪ ਹੀ ਹੋਣਾ ਹੈ। ਤੂੰ ਇੱਕ ਗੱਲ ਤਾਂ ਮੰਨ ਗੁਰੂ ਦੀ, ਦੋ ਤੇਰੀਆਂ ਗੁਰੂ ਮੰਨੂਗਾ। ਆਓ ਸਾਧ ਸੰਗਤ, ਹੁਣ ਪੇਟ ਭਰ ਕੇ ਹਰ ਰੋਜ਼ ਸੌਣਾ, ਪਏ ਸੁੱਤੇ ਪਏ ਰਹਿਣਾ, ਜਿਹੜਾ ਮਾੜਾ ਮੋਟਾ ਭਜਨ ਕੀਤਾ ਸੀ ਪਹਿਲਾਂ ਉਹ ਵੀ ਗਿਆ, ਅੰਨ ਪਾਣੀ ਨਾਲ ਪ੍ਰੀਤੀ ਪੈ ਗਈ ਤੇ ਖੀਰ ਵੱਲ, ਦੁੱਧ ਵੱਲ, ਪਦਾਰਥਾਂ ਵੱਲ ਧਿਆਨ ਰਿਹਾ ਕਰੇ। ਅੰਤ ਸਮਾਂ ਆ ਗਿਆ ਸਾਧੂ ਦਾ, ਸੰਸਾਰ ਤੋਂ ਸਭ ਨੇ ਜਾਣਾ ਹੈ, ਅਸੀਂ ਵੀ ਜਾਣਾ ਹੈ, ਤੇ ਸਾਧ ਸੰਗਤ ਜੀ ਰਹਿਣ ਵਾਲਾ ਇੱਥੇ ਕੋਈ ਨਹੀਂ ਹੈ, ਤੇ ਉਹ ਸਾਧੂ ਮਹਾਂਪੁਰਸ਼ਾਂ ਦਾ ਸਮਾਂ ਆ ਗਿਆ। ਅੰਤ ਸਮਾਂ ਜਦੋਂ ਆਇਆ ਸਾਧ ਸੰਗਤ ਜੀ, ਸੁਰਤੀ ਨਾ ਜਿਹੜੀ ਖਿਆਲ ਸੀ, ਖਿਆਲ ਉਹ ਖੀਰ 'ਚ ਚਲੇ ਗਏ। ਭੁੱਖ ਲੱਗੀ ਹੋਈ ਸੀ, ਤਿੰਨ ਟਾਈਮ ਖੀਰ ਮਿਲਦੀ ਸੀ। ਖੀਰ 'ਚ ਅੰਦਰੋਂ ਭੁੱਖ ਲੱਗੀ ਹੋਈ ਹੈ, ਬਾਹਰੋਂ ਖਾ ਨਹੀਂ ਹੁੰਦਾ। ਦੋ ਦਿਨ ਲਾ ਕੇ, ਤਿੰਨ ਦਿਨ ਲਾ ਕੇ, ਚਾਰ ਦਿਨ ਲਾ ਕੇ, ਪੰਜ ਦਿਨ ਲਾ ਕੇ ਕੁਝ ਖਾਧਾ ਨਹੀਂ ਪੀਤਾ ਨਹੀਂ, ਅੰਦਰੋਂ ਭੁੱਖ ਲੱਗੀ ਹੈ। ਸੁਰਤੀ ਹੈ ਜਿਹੜੀ ਸਾਧ ਸੰਗਤ ਜੀ ਪਦਾਰਥਾਂ 'ਚ ਪਈ ਹੈ। ਅਸੀਂ ਸਿਮਰਨ ਕਿਉਂ ਕਰਨਾ ਹੈ, ਨਾਮ ਕਿਉਂ ਜਪਣਾ ਹੈ, ਬਾਰੰਬਾਰ ਵਾਰ ਪ੍ਰਭ ਜਪੀਐ, ਇਹ ਕਿਉਂ ਜਪਣਾ ਹੈ, ਦਿਨ ਰਾਤੀ ਰਾਤੋਂ ਪਿਆਰ ਹੋਈ ਨਿਖ ਨਾ ਕੀਜੈ ਢੀਲਾ, ਇਹ ਕਿਉਂ ਜਪਣਾ ਹੈ ਕਿ ਸਾਡੀ ਸੁਰਤੀ ਨਾਮ ਨਾਲ ਜੁੜ ਜਾਵੇ। ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਤਨ ਦੀ ਭੁੱਖ ਤੇ ਮਨ ਦੀ ਭੁੱਖ ਮਿਟ ਜਾਂਦੀ ਹੈ ਜੇ ਕੋਈ ਸੱਚੇ ਦਿਲੋਂ ਗੁਰੂ ਦਾ ਭਿਖਾਰੀ ਬਣ ਕੇ, ਨਾਮ ਦਾ ਭਿਖਾਰੀ ਬਣ ਕੇ ਕੂਕਾਂ ਮਾਰਦਾ ਗੁਰੂ ਲਈ।
ਵਾਹਿਗੁਰੂ।
ਜਿਹੜਾ ਕਹੀ ਜਾਵੇ ਮੈਂ ਸੂਰਜ ਤੇ ਚਲੇ ਜਾਣਾ ਹੈ ਕਰਕੇ ਨਾਮ ਜਪੇ, ਉਹਦੀ ਨਹੀਂ ਗੱਲ ਬਣਨੀ। ਸੁਪਨਾ ਆ ਜਾਂਦਾ ਹੈ ਕਿਸੇ ਨੂੰ, ਜਿਹੋ ਜਿਹਾ ਕੋਈ ਸੁਰਤੀ ਕਰਕੇ ਨਾਮ ਜਪਦਾ ਉਹਨੂੰ ਉਹੋ ਜਿਹੇ ਸੁਪਨੇ ਆਉਣੇ ਨੇ। ਜਿਹੋ ਜਿਹੀ ਸੁਰਤੀ ਲਾ ਕੇ ਕੋਈ ਪੈਂਦਾ, ਸੁਰਤੀ ਲਾ ਕੇ ਕੋਈ ਨਾਮ ਜਪਦਾ, ਉਹਨੂੰ ਉਹੋ ਜਿਹਾ ਸੁਪਨਾ ਆ ਜਾਂਦਾ ਹੈ। ਬੜੇ ਦੇਖੇ ਨੇ ਜੀ ਰਾਤ ਨੂੰ ਬਸ ਦੁਨੀਆ ਮਰ ਜਾਣੀ ਆ, ਹੁਣ ਦੁਨੀਆ ਖਤਮ ਹੋ ਜਾਣੀ ਆ। ਮੈਂ ਸਾਧ ਸਿੰਘ ਦਸ ਸਾਲ ਤੋਂ ਸੁਣਦਾ ਆਉਣਾ ਇਹ ਗੱਲਾਂ, ਬਸ ਹੁਣ ਤਾਂ ਦੁਨੀਆ ਮਰ ਜਾਣੀ ਆ, ਖਤਮ ਹੋ ਜਾਣੀ ਆ, ਮਹਾਂ ਪਲ ਆਉਣੀ ਆ, ਹੁਣ ਤੱਕ ਤਾਂ ਕੁਛ ਆਇਆ ਨਹੀਂ।
ਬੜੇ ਨਾਮ ਜਪਣ ਵਾਲੇ ਕਹਿੰਦੇ ਦੇਖੇ ਨੇ, ਕੁਝ ਨਹੀਂ ਹੋਣਾ, ਇਹ ਉਹਦਾ ਵਿਧਾਨ ਹੈ। ਜਾ ਕਰਤਾ ਸੇਠੀ ਕੋ ਸਾਜੇ ਆਪੇ ਜਾਣੈ, ਇਹ ਉਹਦੀ ਉਹਦਾ ਕੰਮ ਹੈ।
ਆਪੇ ਜਾਣੈ ਸੋਈ।
ਜਿਹੜਾ ਤੈਨੂੰ ਕੰਮ ਕਿਹਾ ਤੂੰ ਉਹ ਕਰ। ਦਿਨ ਰਾਤੀ ਰਾਤ ਪਰਮਾਤਮਾ ਨੂੰ ਗੁਰੂ ਵਾਲਾ ਬਣ ਕੇ ਨਾਮ ਜਪ, ਸੁਰਤੀ ਨਾਮ ਨਾਲ ਜੋੜ। ਸੱਟ ਲੱਗੇ ਫਿਰ ਵੀ ਪਰਮਾਤਮਾ ਯਾਦ ਆਵੇ, ਕੋਈ ਔਖੀ ਘੜੀ ਆ ਗਈ ਫਿਰ ਵੀ ਰੱਬ ਯਾਦ ਆਵੇ, ਕੋਈ ਵਕਤ ਪੈ ਗਿਆ ਪਰਮਾਤਮਾ ਯਾਦ ਆਵੇ, ਤੇਰੇ ਸਵਾਸ ਨਿਕਲ ਰਹੇ ਨੇ ਤੈਨੂੰ ਰੱਬ ਯਾਦ ਆਵੇ, ਫੇਰ ਭਲਾ ਹੋਣਾ ਤੇਰਾ। ਇਸੇ ਕਰਕੇ ਸਾਨੂੰ ਜੀਵਨ ਮਿਲਿਆ। ਬਾਰ-ਬਾਰ ਤਾਂ ਜਪਣਾ ਸਾਡੀ ਪ੍ਰੀਤੀ ਨਾਮ ਨਾਲ ਪੈ ਜਾਵੇ। ਵਿਸਰ ਨਾਹੀ ਦਾਤਾਰ ਆਪਣਾ ਗੁਣ ਗਾਵਾਂ ਦਿਨ ਰਾਤ ਨਾਨਕ ਚਾਉ।
ਨਾਮ ਜਿਨ ਇਹੋ
ਸਾਨੂੰ ਬਾਹਰ ਜਾਣ ਦਾ ਚਾਉ ਜ਼ਿਆਦੇ ਹੈ, ਗੁਰੂ ਦੀ ਗੱਲ ਮੰਨਣ ਦਾ ਕੋਈ ਚਾਉ ਨਹੀਂ। ਧੀਏ ਤੂੰ ਬਾਹਰ ਜਾਣਾ, ਕੈਨੇਡਾ ਜਾਣਾ, ਇੰਗਲੈਂਡ ਜਾਣਾ, ਪਹਿਲਾਂ ਗੁਰੂ ਵਾਲਾ ਗੁਰੂ ਦਾ ਨਾਮ ਜਪ, ਅੰਮ੍ਰਿਤ ਛਕ, ਗੁਰਬਾਣੀ ਪੜ੍ਹ, ਗੁਰੂ ਦੀ ਗੱਲ ਮੰਨ, ਫਿਰ ਤੇਰਾ ਜਹ ਜਾਈਏ ਤਹਾਂ ਸਹੇਲੇ, ਗੁਰੂ ਤੇਰੇ ਸੰਗ ਸਦਾ ਹੈ ਨਾਲੇ, ਘਰ ਬਾਰ ਤੇਰਾ ਪ੍ਰਭਾਸਾ ਤੂੰ
ਜਨ
ਪਰਮਾਤਮਾ ਫਿਰ ਤੂੰ ਨਾਲ ਹੈ। ਅੰਮ੍ਰਿਤ ਛਕਣ ਨੂੰ ਕਿਹਾ, ਆਪ ਆਪ ਨਹੀਂ ਸਕਿਆ, ਧੀ ਨੂੰ ਕਿਵੇਂ ਛਕਾਊਗੀ? ਉਹ ਧੀ ਐ ਫਿਰ ਜਿਹੜੀ ਗੁਰੂ ਦੀ ਗੱਲ ਮੰਨੂਗੀ, ਜਿੱਥੇ ਵੀ ਹੋਵੇ ਕਿਤੇ ਵੀ ਹੋਵੇ, ਉਹ ਫਿਰ ਗੁਰੂ ਦੇ ਬਚਨਾਂ ਤੇ ਮਾਂ ਬਾਪ ਦੀ ਇੱਜ਼ਤ ਉੱਚੀ ਚੱਕੂਗੀ। ਜਿਹੜਾ ਕੰਮ ਕਰਨ ਵਾਲਾ ਸੀ ਉਹ ਕਰਿਆ ਨਹੀਂ, ਆ ਚਾ ਕੇ ਕਰਜ਼ਾ ਪੁੱਤ ਨੂੰ ਧੀਆਂ ਨੂੰ ਬਾਹਰ ਭੇਜ ਦੋ ਅੱਗੇ, ਚਾਹੇ ਕੰਮ ਮਿਲੇ ਚਾਹੇ ਨਾ ਮਿਲੇ, ਥੋੜਾ ਵਿਚਾਰ ਨਾਲ ਸੋਚ ਨਾਲ ਚੱਲੋ। ਠੀਕ ਹੈ, ਇੱਥੇ ਸਿਸਟਮ ਸਾਡੀ ਸਰਕਾਰਾਂ ਦਾ ਠੀਕ ਨਹੀਂ, ਬਾਹਰ ਜਾਣਾ, ਪਰ ਜੀਵਨ ਬਣਾ ਕੇ ਭੇਜੋ ਬੱਚੇ ਦਾ। ਨਿੱਕੇ ਹੁੰਦੇ ਪਹਿਲਾਂ ਆਪਣਾ ਜੀਵਨ ਬਣਾਓ, ਫਿਰ ਬੱਚਿਆਂ ਦਾ ਜੀਵਨ ਬਣਾਓ, ਫਿਰ ਕਿਤੇ ਵੀ ਜਾਵੇ ਉਹ ਉਹਦਾ ਜੀਵਨ ਉੱਥੇ ਹੋਊਗਾ, ਗੁਰੂ ਦੇ ਨਾਲ ਹੋਊਗਾ। ਆਓ ਸਾਧ ਸਵਾਸ ਪੂਰੇ ਹੋ ਗਏ, ਹੋਣ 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 ਵਾਲੇ ਨੇ, ਕਈ ਦਿਨ ਪ੍ਰਸਾਦਾ ਛਕੇ ਨੂੰ ਹੋ ਗਏ, ਸੁਰਤੀ ਅੰਦਰੋਂ ਠੀਕ ਹੈ, ਸੋਚਦਾ ਭੁੱਖ ਲੱਗੀ ਹੋਈ ਹੈ ਜੇ ਮੈਨੂੰ ਖੀਰ ਮਿਲ ਜਾਵੇ, ਤੇ ਉਧਰੋਂ ਸਵਾਸ ਨਿਕਲ ਗਏ। ਜਿਹਦੀ ਸੁਰਤੀ ਸਾਸ ਜਿੱਥੇ ਹੁੰਦੀ ਹੈ, ਜਿਹੀ ਸੁਰਤ ਤੇ ਰਾਹ ਜਾਈ, ਜਿਹੀ ਸੁਰਤ ਹੈ ਗੁਰਬਾਣੀ ਕਹਿੰਦੀ ਉਹ ਰਾਹ ਮਿਲੂਗਾ। ਹੁਣ ਬਸ ਘਰੇ ਸਾਧ ਜੀ ਬੱਸਾ ਜੰਮ ਗਿਆ, ਜੰਮ ਪਿਆ, ਸੁਰਤ ਚਲੀ ਗਈ ਖੀਰ ਚ ਤੇ ਬੱਸੇ ਦਾ ਜਨਮ ਮਿਲ ਗਿਆ। ਆਇਆ ਸਮਾਂ ਜਨਮ ਲੈ ਲਿਆ ਬੱਸੇ ਨੇ, ਵੱਡਾ ਹੋਇਆ, ਪਾਲਿਆ ਪਨਾਸਿਆ, ਤੇ ਸਾਧ ਸੰਗਤ ਜੀ ਤੇ ਉਹ ਉਹਨੂੰ ਜੋੜਦੇ ਨੇ ਉਹਨੂੰ। ਉਹ ਸਾਧ ਸੀ, ਪੁਰਾਣਾ ਸੰਸਕਾਰ ਨਾਲ ਰਹਿੰਦਾ, ਉਹ ਤੁਰਦਾ ਨਹੀਂ, ਫੇਰ ਪਿਸਕ ਜਾਂਦਾ। ਜੇ ਤਾਂ ਪਹਿਲਾਂ ਕੋਈ ਹੱਡ ਵਾਹ ਕੇ ਕੰਮ ਕੀਤਾ ਹੋਵੇ ਫਿਰ ਤਾਂ ਕਰੇ, ਮਿਹਨਤ ਕੀਤੀ ਹੋਵੇ, ਵਿਹਲੇ ਬਹਿ ਕੇ ਖਾ ਲਿਆ ਪੀ ਲਿਆ ਬਸ ਸੌਂ ਲਿਆ। ਸਾਧ ਸੰਗਤ ਭਗਤ ਕਬੀਰ ਜੀ ਮਿਲ ਗਏ। ਭਗਤ ਕਬੀਰ ਜੀ ਕਹਿੰਦੇ ਕਿਉਂ ਮਾਰਦੇ ਹੋ?
ਕਾਹਤੋਂ ਮਾਰਦੇ ਹੋ ਬਾਈ? ਕਹਿੰਦੇ ਮਾਰੀਏ ਨਾ, ਸਾਰਾ ਦੁੱਧ ਛੱਡਦੇ ਰਹੇ ਆ, ਪਿਉੜ ਦਿੰਦੇ ਰਹੇ ਆ, ਦਾਣਿਆਂ ਜੌਆਂ ਦੀਆਂ ਹੋਰ ਐਰਾ ਵਗੈਰਾ ਇਹਨੂੰ ਪਿੰਨੀਆਂ ਬਣਾ ਕੇ ਪਾਣਾ ਦਿੰਦੇ ਰਹੇ ਆ, ਬੜੀ ਸੇਵਾ ਕੀਤੀ ਹੈ, ਹੁਣ ਤੁਰਦਾ ਨਹੀਂ। ਹੁਣ ਇਹਦੇ ਵਾਸਤੇ ਕਹਿੰਦੇ ਡੇਢ ਇੰਚ ਦੀ ਆਰ ਲਵਾਈ ਆ, ਹੁਣ ਹੁਣ ਤੋਰਾਂਗੇ ਇਹਨੂੰ, ਕਹਿੰਦੇ ਕੱਢਾਂਗੇ ਚੱਲ, ਕਹਿੰਦੇ ਨਾ ਨਾ, ਹੁਣ ਨਾ, ਇਹਦੀ ਬੜੀ ਸੇਵਾ ਕੀਤੀ ਤੁਸੀਂ ਨੇ। ਕਹਿੰਦੇ ਕੀ ਸੇਵਾ? ਕਹਿੰਦੇ ਉਹੀ ਸਾਧ ਹੈ ਜਿਹਦੇ ਤੁਹਾਡੇ ਚਵਾਰੇ 'ਚ ਬੈਠਾ ਸੀ ਤੁਹਾਡੇ, ਇਹ ਉਹੀ ਸਾਧ ਹੈ ਜਿਹੜਾ ਤੁਹਾਡੇ ਚਵਾਰੇ 'ਚ ਰਹਿੰਦਾ ਸੀ। ਬੋਲੋ ਸਤਨਾਮ।
ਵਾਹਿਗੁਰੂ ਜੀ।
ਇੱਥੇ ਸਾਧ ਸੰਗਤ ਜੀ ਬੜੇ ਬੜੇ ਨਹੀਂ ਬਖਸ਼ੇ ਗਏ। ਅਸੀਂ ਕਾਹਦੇ ਵਿਚਾਰੇ ਹਾਂ, ਡਰੀਏ, ਡਰ ਡਰ ਕੇ ਗੁਰੂ ਗੁਰੂ ਦੇ ਅੱਗੇ ਆਈਏ, ਡਰਦੇ ਡਰਦੇ ਨਾਮ ਜਪੀਏ, ਦੁਨੀਆ ਦੀ ਪਰਵਾਹ ਨਾ ਕਰੀਏ, ਕੇਵਲ ਗੁਰੂ ਦੀ ਪਰਵਾਹ ਕਰੀਏ। ਕੋਈ ਰਾਗੀ ਹੈ, ਕੋਈ ਢਾਡੀ ਹੈ, ਕੋਈ ਗ੍ਰੰਥੀ ਹੈ, ਕੋਈ ਸਾਧੂ ਹੈ, ਕੋਈ ਸੰਤ ਹੈ, ਉਹਨੂੰ ਨਾਮ ਤੇ ਪ੍ਰੀਤੀ ਰੱਖਣੀ ਪੈਣੀ ਹੈ, ਨਾਮ ਦੀ ਗੱਲ ਕਰਨੀ ਪੈਣੀ, ਨਾਮ ਤੇ ਭਰੋਸਾ ਰੱਖਣਾ ਪੈਣਾ, ਬੇਪਰਵਾਹ ਹੋਣਾ ਪੈਣਾ। ਭੈ ਕਾਹੂ ਕੋ ਦੇਤ ਨ ਭੈ ਮਾਨ ਦਿਆ, ਇਹ ਮੰਨਣਾ ਪੈਣਾ ਹੈ। ਅਸੀਂ ਸਾਧ ਚਾਰ ਸਰੜਾਂ ਵਾਸਤੇ ਗੁਰੂ ਦੀ ਗੱਲ ਬਦਲ ਦਿੰਦੇ ਹਾਂ, ਕਹਿੰਦੀ ਨਹੀਂ ਗੁਰੂ ਦੀ ਗੱਲ ਵੀ ਆ ਕਿਤੇ ਮੈਨੂੰ ਦੁਬਾਰੇ ਕੀਰਤਨ ਲਈ ਨਾ ਬੁਲਾਉਣ, ਕਿਤੇ ਮੇਰੇ ਤੋਂ ਕੀਰਤਨ ਨਾ ਕਰਾਉਣ ਦੁਬਾਰੇ। ਨਹੀਂ ਭਾਈ, ਆਓ ਸਾਧ ਸੰਗਤ ਕਬੀਰ ਜੀ ਕਹਿਣ ਲੱਗੇ, ਭਗਤ ਭਗਤ ਜੀ ਨੇ ਬਾਣੀ ਉਚਾਰੀ ਹੈ। ਹੁਣ ਸਾਧ ਸੰਗਤ ਸਾਰੇ ਮੱਥਾ ਫੜ ਕੇ ਬਹਿ ਗਏ। ਨਾਲੇ ਕਬੀਰ ਜੀ ਵੱਲੋਂ ਕੌੜੀਆਂ ਕੌੜੀਆਂ ਅੱਖਾਂ ਦੇਖਦੇ ਨੇ, ਨਾਲ ਝਾਕਦੇ ਨੇ, ਸਾਡੇ ਪਿੰਡ ਦੇ ਹੀ ਆ, ਇਹ ਕੀ ਬੋਲੀ ਜਾਂਦਾ, ਇਹ ਕੀ ਬੋਲੀ ਜਾਂਦਾ? ਕਿ ਬਾਬਾ ਤੂੰ ਇਹ ਕੀ ਬੋਲੀ ਜਾਂਦਾ? ਭਗਤ ਕਬੀਰ ਜੀ ਕਹਿੰਦੇ ਹਾਂ ਭਾਈ, ਇਹ ਤਾਂ ਜਿਹੋ ਜਿਹਾ ਕਰਮ ਹੈ ਵੱਢਣਾ ਪੈਣਾ। ਭਾਈ ਰੱਬ ਨਾ ਕਿਸੇ ਦਾ ਵੈਰੀ ਜੀ, ਭਾਈ ਰੱਬ ਨਾ, ਰੱਬ ਨਾ ਕਿਸੇ ਦਾ ਵੈਰੀ ਜੀ, ਭਾਈ ਰੱਬ ਨਾ।